ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਨੋਮੀਨੇਸ਼ਨ ਫਾਈਲ ਕੀਤੀ ਆ, ਕਿਵੇਂ ਦੇਖਦੇ ਹੋ ਇਸ ਵਾਰ ਚੋਣਾਂ ਨੂੰ ਜੀ?
ਅੱਜ ਮੈਂ ਲੋਕ ਸਭਾ ਅਨੰਦਪੁਰ ਸਾਹਿਬ ਲਈ ਨੋਮੀਨੇਸ਼ਨ ਫਾਈਲ ਕਰਨ ਦਾ ਪਹਿਲਾ ਸੈੱਟ ਦੇ ਕੇ ਆਇਆ ਡਿਪਟੀ ਕਮਿਸ਼ਨਰ ਜੋ ਰਿਟਰਨਿੰਗ ਅਫਸਰ ਨੇ ਸਾਡੇ। ਔਰ ਮੈਂ ਸਮਝਦਾ ਕਿ ਇਹਨਾਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਆ, ਮਤਲਬ ਪਹਿਲੀ ਵਾਰੀ ਆ ਵੀ ਲੋਕ ਆਪ ਮੁਹਾਰੇ ਪੂਰੇ ਚਾਅ ਤੇ ਉਤਸ਼ਾਹ ਨਾਲ ਸ਼੍ਰੋਮਣੀ akalidal ਨਾਲ ਖੜ੍ਹੇ ਆ। ਤੇ ਕੁਦਰਤੀ ਤੌਰ ਤੇ ਉਮੀਦਵਾਰ ਜਿਹੜੇ ਮੇਰੇ ਮੁਕਾਬਲੇ ਆਏ, ਉਹਨਾਂ ਉਮੀਦਵਾਰਾਂ ਨੂੰ ਲੋਕ ਬਿਲਕੁਲ ਆਪਣੇ ਸਮਝਦੇ ਨਹੀਂ। ਮੈਨੂੰ ਲੋਕ ਆਪਣਾ
ਲੋਕੀ ਲੋਕੀ ਮੰਗ ਇਹ ਕਰਦੇ ਆ ਕਿ ਹਰੇਕ ਸਰਕਾਰਾਂ ਦਾ ਉਹੀ ਮੈਨੀਫੈਸਟੋ ਹੁੰਦਾ, ਇਸ ਵਾਰ ਨਵਾਂ ਕਿਆ ਦੇਖਣ ਨੂੰ ਮਿਲੂਗਾ ਸਾਨੂੰ?
ਹਾਂ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਪ੍ਰੋਫੈਸਰ ਸਾਹਿਬ, ਨਵਾਂ ਕੀ ਦੇਖਣ ਨੂੰ ਮਿਲੂਗਾ ਇਸ ਵਾਰ?
ਨਹੀਂ, ਮੈਨੀਫੈਸਟੋ ਤਾਂ ਬਦਲਦੇ ਰਹਿੰਦੇ ਨੇ, ਪਰ ਇਸ ਵਾਰੀ ਸਭ ਤੋਂ ਪਹਿਲਾ ਮੈਨੀਫੈਸਟੋ ਜਿਹੜਾ ਹੈ, ਮੈਂ ਤਾਂ ਆਮ ਤੌਰ ਤੇ ਕਹਿਣਾ ਇਸ ਵਾਰੀ ਤਾਂ ਪਹਿਲੀ ਚੋਣ ਆ ਜਿਹੜੀ ਅਣਖ, ਇੱਜ਼ਤ ਤੇ ਮਤਲਬ ਗੌਰਵ ਲਈ ਲੜੀ ਜਾ ਰਹੀ ਆ, ਕਿਉਂਕਿ ਪੰਜਾਬ ਦੀ ਇੱਜ਼ਤ ਮਿੱਟੀ 'ਚ ਮਿਲਾਤੀ, ਪੰਜਾਬ ਦੀ ਤੌਹੀਨ ਕਰਤੀ। ਸ਼ੰਭੂ ਤੇ ਖਨੌਰੀ ਬਾਰਡਰ ਤੇ ਜੋ ਪੰਜਾਬ ਦੀ ਤੌਹੀਨ ਹੋਈ ਆ, ਅਸੀਂ ਤਾਂ ਉਹਦਾ ਬਦਲਾ ਲੈਣ ਲਈ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਦਿੱਲੀ ਤੇ ਦਿੱਲੀ ਦੇ ਦਲਾਲਾਂ ਨੂੰ ਸਬਕ ਸਿਖਾਉਣਗੇ, ਕਿਉਂਕਿ ਜਿਸ ਤਰ੍ਹਾਂ ਦਿੱਲੀ ਦੇ ਹੇਠਾਂ ਲਾ ਕੇ, ਦਿੱਲੀ ਦੇ ਝੇਪ 'ਚ ਆ ਕੇ, ਦਿੱਲੀ ਦੇ ਡਰ ਦੇ ਵਿੱਚ ਆ ਕੇ ਪੰਜਾਬ ਦਾ ਮੁੱਖ ਮੰਤਰੀ ਨੇ ਪੰਜਾਬ ਦੇ ਕਿਸਾਨਾਂ ਨੂੰ ਮਰਾਤਾ, ਐਫ ਆਈ ਆਰ ਤੱਕ ਨਹੀਂ ਲਿਖਣ ਦਿੱਤੀ, ਮਤਲਬ ਉਹ ਤੋਂ ਮਾੜੀ ਗੱਲ ਕੀ ਹੋ ਸਕਦੀ ਆ?
ਸਰ, ਕਿਹਾ ਤਾਂ ਇਹ ਵੀ ਜਾਂਦਾ ਵੀ ਪੈਰਾਸ਼ੂਟ ਰਾਹੀਂ ਆਏ ਆ ਜੀ ਇਹ।
ਪੈਰਾਸ਼ੂਟ ਰਾਹੀਂ ਕੌਣ ਆਏ?
ਕਿਹਾ ਐਲੀਗੇਸ਼ਨ ਲੱਗ ਰਿਹਾ ਜੀ ਵੀ ਪੈਰਾਸ਼ੂਟ ਰਾਹੀਂ ਆਏ ਹੋ ਜੀ।
ਮਤਲਬ ਜਿੰਨੇ ਵੀ ਉਮੀਦਵਾਰ ਆਏ ਨੇ ਸਾਰੇ ਬਾਹਰਲੇ। ਮੈਂ ਮੈਂ ਤਾਂ ਪਹਿਲਾਂ ਹੀ ਕਿਹਾ ਸੀ ਵੀ congress ਵਾਲਿਆਂ ਨੇ ਤਾਂ ਬੋਲੀ ਤੇ ਲਾਈ ਸੀ ਸੀਟ, ਤਾਂਹੀਓ ਤਾਂ ਦੇਖੋ ਚਾਰ ਜ਼ਿਲ੍ਹਿਆਂ 'ਚ congress ਨੂੰ ਕੋਈ ਉਮੀਦਵਾਰ ਨਹੀਂ ਲੱਭਿਆ। ਮਤਲਬ ਚਾਰ ਜ਼ਿਲ੍ਹੇ ਪੈਂਦੇ ਨੇ ਅਨੰਦਪੁਰ ਸਾਹਿਬ ਸੀਟ 'ਚ, ਚਾਰ ਜ਼ਿਲ੍ਹਿਆਂ 'ਚ ਕੋਈ ਬੰਦਾ ਹੀ ਨਹੀਂ ਲੱਭਿਆ, ਬਾਹਰਲੇ ਜ਼ਿਲ੍ਹੇ ਦਾ ਲਿਆਣ ਕੇ ਮੈਂ ਠੋਸਤਾ ਇਹਨਾਂ ਤੇ। ਇਹ ਇੱਥੇ ਇਹ ਤੋਂ ਵੱਧ ਕਾਂਗਰਸੀ ਲੀਡਰਾਂ ਤੇ ਵਰਕਰਾਂ ਦੀ ਤੌਹੀਨ ਕੀ ਹੋ ਸਕਦੀ ਹੈ, ਬੇਇੱਜ਼ਤੀ ਕੀ ਹੋ ਸਕਦੀ ਆ? ਸੋ ਮਤਲਬ ਨਾ ਪਹਿਲਾਂ ਜਿਹੜਾ ਜਿੱਤਿਆ ਉਹ ਛੱਡ ਕੇ ਨਾਲ ਦੇ ਸੜਕ ਤੋਂ ਪਰੇ ਚੋਣ ਲੜ ਰਿਹਾ। ਮਤਲਬ ਜਿਹੜੇ ਦੂਜੇ ਨੇ ਝਾੜੂ ਵਾਲੇ, ਇਹ ਮੱਧ ਪ੍ਰਦੇਸ਼ ਤੋਂ ਲਿਆਏ, ਇਹਨਾਂ ਨੇ ਪੰਜ ਪ੍ਰਦੇਸ਼ਾਂ ਸੂਬੇ ਟੱਪ ਕੇ ਲਿਆਂਦਾ।
ਜੇ ਗੱਲ ਕਰੀਏ ਜੀ ਫਤਿਹਗੜ੍ਹ ਸਾਹਿਬ ਤੋਂ ਕਿਉਂ ਨਹੀਂ ਖੜੇ ਹੋਏ
ਮੈਂ ਇੱਥੋਂ ਦਾ ਰਹਿਣ ਵਾਲਾ, ਇੱਥੋਂ ਦਾ ਪਲ ਪਲਿਆ,
ਤੁਸੀਂ? ਫਤਿਹਗੜ੍ਹ,
ਮੈਂ ਮੋਹਾਲੀ 'ਚ ਰਹਿਣਾ, ਮੈਂ ਦੂਜੇ ਥਾਂ ਜਾ ਕੇ ਜ਼ਰੂਰ ਲੜਾਂ। ਨਾ ਤੈਨੂੰ ਪਤਾ ਹੋਣਾ ਚਾਹੀਦਾ ਫਤਿਹਗੜ੍ਹ ਸਾਹਿਬ ਤਾਂ ਰਿਜ਼ਰਵ ਸੀਟ ਆ, ਤੇ ਹਾਂਜੀ ਰਿਜ਼ਰਵ ਸੀਟ ਆ ਬੇਟਾ।
ਤੁਸੀਂ ਐਨ ਐਸ ਏ ਨੂੰ ਕਿੱਦਾਂ ਦੇਖਦੇ ਹੋ ਜੀ?
ਤੇ ਐਨ ਐਸ ਏ ਤਾਂ ਐਨ ਐਸ ਏ ਦਾ ਦਰਦ ਜੋ ਸਾਨੂੰ ਆ ਉਹ ਤਾਂ ਕਿਸੇ ਨੂੰ ਹੋ ਨਹੀਂ ਸਕਦਾ, ਕਿਉਂਕਿ ਮੈਂ ਆਪਣੇ ਪਿੰਡ ਦੇ ਦਰਦ ਹੰਢਾਇਆ। ਟੌਹੜਾ ਸਾਹਿਬ ਤੇ ਬਾਦਲ ਸਾਹਿਬ ਤੋਂ ਬਾਅਦ ਮੈਂ ਹੋਊਂਗਾ ਜੀ ਤੇ ਦੋ ਵਾਰੀ ਐਨ ਐਸ ਏ ਲੱਗਿਆ। ਮੇਰਾ ਖਿਆਲ ਪੰਜਾਬ 'ਚ ਹੋਰ ਕਿਸੇ ਤੇ ਦੋ ਵਾਰੀ ਐਨ ਐਸ ਏ ਨਹੀਂ ਅੱਜ ਕੱਲ੍ਹ ਜਿਹੜਾ ਕੋਈ ਵੀ ਜਿਉਂਦਾ ਬੰਦਾ।
ਰੋਜ਼ਗਾਰ ਨੂੰ ਕਿਵੇਂ ਦੇਖੋਗੇ ਜੀ ਇਸ ਵਾਰ?
ਤੇ ਰੁਜ਼ਗਾਰ ਤਾਂ ਮਿੱਟੀ 'ਚ ਮਿਲਾਤਾ ਇਹਨਾਂ ਨੇ, ਨੌਜਵਾਨਾਂ ਨਾਲ ਇੰਨਾ ਧੱਕਾ ਕੀਤਾ। ਬਾਹਰਲਿਆਂ ਨੂੰ ਤਾਂ ਰੁਜ਼ਗਾਰ ਦੇਈ ਜਾਂਦੇ ਆ, ਪੰਜਾਬ ਦੇ ਬੱਚਿਆਂ ਨੂੰ ਤਾਂ ਰੁਜ਼ਗਾਰ ਹੀ ਨਹੀਂ ਦੇ ਰਹੇ। ਤਾਂ ਹੀ ਤਾਂ ਮਤਲਬ ਬੱਚੇ ਅਮਰੀਕਾ ਕੈਨੇਡਾ ਭੱਜ ਰਹੇ ਨੇ। ਤੁਸੀਂ ਪੱਚੀ ਸੌ ਸਹਾਇਕ ਲਾਈਨਮੈਨ ਰੱਖੇ ਆ, ਸੱਤ ਸੌ ਚੁਰੰਜਾ ਬਾਹਰਲੇ ਨੇ, ਸਾਢੇ ਤਿੰਨ ਸੌ ਜੇਈ ਰੱਖਿਆ, ਦੋ ਸੌ ਦੇ ਉੱਤੇ ਬਾਹਰਲਾ, ਅਠਾਹਠ ਵੈਟਰਨਰੀ ਅਫਸਰ ਰੱਖੇ, ਅਠਤਾਲੀ ਬਾਹਰਲੇ, ਸੱਤ ਪੁਲਿਸ ਇੰਸਪੈਕਟਰ ਰੱਖੇ ਹੋਗਾ, ਉਹਨਾਂ ਦੀ ਉਹ ਗੱਲ ਕਰਦਾ।
ਹੱਲ ਕਰੋਗੇ ਜੀ? ਹੱਲ ਕਰੋ। ਜਿਹੜੇ ਆਪਣੇ ਬੱਚੇ ਮਾਈਗ੍ਰੇਟ ਹੋ ਰਹੇ ਆ ਜੀ ਅਦਰ ਕੰਟਰੀਜ਼ ਨੂੰ।
ਉਹਨਾਂ ਨੂੰ ਬਚਾਉਣ ਦਾ ਇੱਕੋ ਇੱਕ ਹਿੱਲ ਆ। ਮੈਂ ਇਕਨੋਮੀ ਦਾ ਪ੍ਰੋਫੈਸਰ ਰਿਹਾ, ਮੈਨੂੰ ਪਤਾ ਕਿਵੇਂ ਫੰਡ ਯੂਟਿਲਾਈਜ਼ ਕਰਨੇ, ਮੋਬਿਲਾਈਜ਼ ਕਰਨੇ ਆ। ਤੇ ਇੱਕੋ ਤਰੀਕਾ ਬੱਚਿਆਂ ਨੂੰ ਇੱਥੇ ਕੰਮ ਲਾਉਣ ਲਈ, ਜਾਂ ਤਾਂ ਅਸੀਂ ਕਾਰਗੋ ਟਰਮੀਨਲ ਚੱਲਦਾ ਕਰੀਏ ਚੰਡੀਗੜ੍ਹ ਜਿਹੜਾ ਮੋਹਾਲੀ ਏਅਰਪੋਰਟ ਤੇ, ਮੈਂ ਕਰਾਊਂਗਾ ਇੱਕ ਸਾਲ ਦੇ ਵਿੱਚ ਵਿੱਚ ਜੇ ਮੈਂ ਐਮਪੀ ਬਣਿਆ, ਤੇ ਆਪਣਾ ਹੁਸੈਨੀਵਾਲਾ ਤੇ ਵਾਹਗਾ ਬਾਰਡਰ ਤੇ ਵਪਾਰ ਖੁੱਲ੍ਹਾਈਏ। ਜਿਵੇਂ ਸਮੁੰਦਰ ਰਾਹੀਂ ਇੰਨੀਆਂ ਚੀਜ਼ਾਂ ਜਾਂਦੀਆਂ ਤੇ ਸੜਕ ਰਾਹੀਂ ਕਿਉਂ ਨਹੀਂ ਜਾ ਸਕਦੀਆਂ? ਜੇ ਵਪਾਰ ਖੁੱਲ੍ਹ ਗਿਆ ਤਾਂ ਇਹ ਸਭ ਤੋਂ ਅਮੀਰ ਖਿੱਤਾ ਹੋਏਗਾ, ਇਹ ਅਸੀਂ ਕਰਨਾ।
ਸੋ ਇਹ ਸੀ ਪ੍ਰੋਫੈਸਰ ਚੰਦੂਮਾਜਰਾ ਜੀ, ਅੱਜ ਆਏ ਸੀਗੇ ਇੱਥੇ ਰੂਪਨਗਰ ਕੰਪਲੈਕਸ ਦੇ ਵਿੱਚ ਤੇ ਇਹਨਾਂ ਨੇ ਨੋਮੀਨੇਸ਼ਨ ਅੱਜ ਫਾਈਲ ਕੀਤੀ ਹੈ। ਅੱਜ ਦੀ ਰਿਪੋਰਟ ਕੈਮਰਾਮੈਨ ਗਗਨਦੀਪ ਸਿੰਘ ਦੇ ਨਾਲ ਮੈਂ ਆ ਗੁਰਜੀਤ।